ਜੀ ਤੇਰੇ ਭਾਣੇ, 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 ਜੀ ਤੇਰੇ ਭਾਣੇ। ਇੱਕ ਬੇਨਤੀ ਜਾਂਦੀ ਵਾਰ ਦੀ ਹੈ ਤੁਹਾਨੂੰ, ਦੋ ਮਿੰਟ ਸਿਮਰਨ ਚ ਲਾ ਲਓ, ਦੋ ਮਿੰਟ। ਔਰ ਇਹ ਕੱਲੀ ਕੱਲੀ ਜ਼ੁਬਾਨ ਚੋਂ ਬੋਲਿਆ ਹੋਇਆ ਮਹਾਰਾਜ ਦਾ ਇਹ ਸਿਫਤ ਦਾ ਲਫ਼ਜ਼ ਉਸ ਆਪਣੇ ਭਰਾ ਲਈ, ਉਹਦੀ ਜ਼ਿੰਦਗੀ ਲਈ ਜਾਵੇ, ਉਹਦੇ ਲਈ ਅਰਦਾਸ ਲਈ ਜਾਵੇ ਤੇ ਮਹਾਰਾਜ ਦੇ ਚਰਨਾਂ 'ਚ ਤਰਲਾ ਹੋਵੇ ਕਿ ਗੁਰੂ ਤੂੰ ਵਾਹ ਹੈ, ਤੇਰੀ ਵਾਹ ਹੈ। ਕਹਿਣ ਦਾ ਭਾਵ ਤੈਥੋਂ ਕੁਝ ਵੀ ਬਾਹਰ ਨਹੀਂ ਹੈ। ਜਦੋਂ ਡਾਕਟਰਾਂ ਦੇ ਹੱਥ ਖੜੇ ਆ, ਜਦੋਂ ਮੈਡੀਕਲ ਦੇ ਹੱਥ ਖੜੇ ਆ, ਤਾਂ ਉੱਥੇ ਫਿਰ ਤੂੰ ਕਲਾ ਵਰਤਾਉਣਾ ਹੈ। ਤਾਂ ਇਹ ਸਿਮਰਨ ਚੋਂ ਇਹ ਭਾਵਨਾ ਉਹ ਸਾਡੇ ਭਰਾ ਲਈ ਭੇਜੋ ਜ਼ਰੂਰ ਕਿ ਕਿ ਮਹਾਰਾਜ ਬਖਸ਼ ਦੇ, ਬਖਸ਼ ਦੇ ਮਹਾਰਾਜ। ਸਭ ਗਾਵੀਐ ਸੁਣੀਐ ਮਨ ਰਖੀਐ ਭਾਉ, ਸਭ ਗਾ ਕੇ ਜਾਇਓ, ਸਭ ਗਾ ਕੇ ਜਾਇਓ। ਔਰ ਇਸੇ ਗੁਰਮੰਤਰ ਦੇ ਨਾਲ ਤੁਹਾਡੇ ਤੋਂ ਆਗਿਆ ਚਾਹਾਂਗੇ।